ਹਾਂ ਭਰਾਓ, ਛੇਵੀਂ ਵਾਰ Live ਕਰ ਰਹੇ ਆ ਭਰਾਓ। ਕੋਈ ਗੱਲ ਨਹੀਂ, ਅਸੀਂ ਵੀ ਹੌਸਲਾ ਨਹੀਂ ਛੱਡਣਾ ਹੈਗਾ, ਆਪਣੇ ਹੌਸਲੇ ਤੇ ਕਾਇਮ ਆ, ਚੜ੍ਹਦੀ ਕਲਾ 'ਚ ਆ, ਕੋਈ ਗੱਲ ਨਹੀਂ। ਤੋ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਵੀ ਇਹ ਜਿਹੜਾ ਕੇਐਮਐਮ ਤੇ ਐਸਕੇਐਮ ਵੱਲੋਂ ਅਸੀਂ ਮੋਰਚਾ ਚਲਾ ਰਹੇ ਹੈਗੇ ਆ, ਜਿਹੜਾ ਅਸੀਂ ਕੱਲ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਬਰਸੀ ਤੇ Live ਕੀਤਾ ਹੈਗਾ ਵਾ, ਜੋ ਉਹਦੇ 'ਚ ਕਿਹਾ ਗਿਆ ਉਹਨਾਂ ਨੂੰ ਵੀ ਤੋੜ ਮਰੋੜ ਕੇ ਕਿਵੇਂ ਪੇਸ਼ ਕੀਤਾ ਜਾ ਰਿਹਾ, ਮੈਂ ਤੁਹਾਨੂੰ ਉਹਦੇ ਬਾਰੇ ਜ਼ਰੂਰੀ ਗੱਲਾਂ ਕਰਨੀਆਂ। ਹੁਣ ਇਹ ਚੱਲ ਪੈਣਾ ਵਾ, ਹੁਣ ਅਸੀਂ ਪ੍ਰਬੰਧ ਕੀਤੇ ਆ, ਸੋ ਘਬਰਾਇਓ ਨਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਸ਼ੰਭੂ ਬਾਰਡਰ ਤੋਂ Live ਹੋਇਆ ਹੈਗਾ। ਜਿਵੇਂ ਨੈੱਟ ਦੀਆਂ ਪਾਬੰਦੀਆਂ ਕਰਕੇ ਸਰਕਾਰ ਇੱਕ ਪੂਰਾ ਜ਼ੋਰ ਰਹੀ ਵੀ ਕਿਸਾਨ ਆਗੂਆਂ ਨੂੰ ਕੋਈ ਨਾ ਪਤਾ ਲੱਗੇ ਵੀ ਬਾਹਰ ਇਹਨਾਂ ਬਾਰੇ ਕੀ ਕਿਹਾ, ਔਰ ਇਹ ਨੈੱਟ ਤੇ ਜਾ ਕੇ ਗੱਲਾਂ ਸਾਫ਼ ਨਾ ਕਰ ਸਕਣ, ਇਹ ਗੱਲਾਂ ਨਾ ਸਾਫ਼ ਕਰ ਸਕਣ ਵੀ ਇਹ ਇਹ ਇਹਨਾਂ ਪ੍ਰਤੀ ਕੀ ਹੋ ਰਿਹਾ। ਇਸ ਕਰਕੇ ਭਰਾਓ ਇਹ Live ਚੱਲੂਗਾ ਪੂਰਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਮੋਦੀ ਸਰਕਾਰ ਕਹਿ ਰਹੀ ਆ, ਹੁਣ ਤਾਂ ਕਈ ਕਿਸਾਨ ਲੀਡਰ ਵੀ ਜਿਹੜੇ ਸਾਡੇ ਨਾਲ ਜੁੜੇ ਹੋਏ ਥੱਕ ਗਏ ਆ ਵੀ ਹੁਣ ਨਹੀਂ ਚੱਲਣਾ।